ਥੋੜ੍ਹੀ ਜਿਹੀ ਲਗਾਮ ਪੈ ਜਾਂਦੀ ਹੈ। ਗੱਲ ਪੂਰੀ ਕਰੀਏ। ਮੰਨਿਆ ਪੁੱਤ ਦੀ ਦਾਤ ਨਿਰਾਲੀ, ਬਿਨ ਧੀਆਂ ਦੇ ਘਰ ਰਹਿੰਦੇ ਖਾਲੀ। ਮਿਲਣ ਮੁਰਾਦਾਂ ਖੁਦਾ ਦੇ ਘਰ ਤੋਂ, ਕਦੇ ਮਿਲਣ ਨਾ ਲੱਖ ਕਰੋੜੀ। ਧੀਆਂ ਦੀ ਵੀ ਵੰਡਿਆ ਕਰੋ ਲੋਹੜੀ, ਇਹਨਾਂ ਧੀਆਂ ਧਿਆਣੀਆਂ ਦੀ ਵੀ ਵੰਡਿਆ ਕਰੋ ਲੋਹੜੀ, ਇਹਨਾਂ ਧੀਆਂ ਦੀ ਵੀ ਹੋਣੀ ਚਾਹੀਦੀ ਆ ਲੋਹੜੀ। ਜ਼ੋਰ ਨਾਲ। ਕਿਸਮਤ ਵਿੱਚ ਕਿੱਥੇ ਹੁੰਦੀਆਂ ਨੇ? ਜਿਹੜੇ ਘਰ ਰੱਬ ਨੂੰ ਪਿਆਰੇ, ਧੀਆਂ ਉੱਥੇ ਹੁੰਦੀਆਂ ਨੇ। ਔਰ ਬੇਟੀ ਜਨਾਬ, ਤਵੱਜੋ ਦਿਓ। Thank you, thank you, ਬਹੁਤ ਬਹੁਤ ਸ਼ੁਕਰੀਆ। ਪਿੱਛੇ ਮੇਰੀ ਗੱਲ ਗ੍ਰਹਿਣ ਹੋ ਰਹੀ ਹੈ, ਮੈਨੂੰ ਫੀਲ ਹੋ ਰਿਹਾ। ਬੇਟੀ ਜਦੋਂ ਪੈਦਾ ਹੁੰਦੀ ਆ, ਇੱਕ ਮੈਸੇਜ ਲੈ ਕੇ ਆਉਂਦੀ ਆ। ਲਾਡੀ ਵੀਰੇ, ਗੌਰ ਕਰਿਓ, ਇੱਕ ਆਹ ਲਾਡੀ ਸਾਡਾ, ਤੂੰ ਲਾਡੀ ਸ਼ਾਹ ਮੇਰਾ, ਇਹ ਸਾਰਾ ਪਿਆਰ ਸਤਿਕਾਰ ਤੇਰੇ ਕਰਕੇ ਹੀ ਹੈ ਭੋਲੇ। ਕੱਲਾ ਗੁਰਦਾਸ ਜਦੋਂ ਗਿੱਦੜਬਾਹਿਓਂ ਚੱਲਿਆ ਸੀ, ਫਿਰ ਕਰਦਾ ਕੀ ਸੀ? ਉਹ ਤੇਰੇ ਨਾਲ ਹੀ ਸੀ। ਇਹ ਵੀ ਗੱਲ ਕਰਦੇ ਆ, ਇਹ ਸਾਰਾ ਪਿਆਰ ਇਹ ਸਾਰਾ ਪਿਆਰ ਸਤਿਕਾਰ ਤੇਰੇ ਕਰਕੇ ਹੀ ਬਣਿਆ ਹੋਇਆ। ਕੱਲਾ ਭੋਲਾ ਵੀ ਕੀ ਕਰ ਸਕਦਾ? ਅਸੀਂ ਜਦੋਂ ਗਿੱਦੜਬਾਹਿਓਂ ਚੱਲੇ ਸੀ, ਮੁਹੱਬਤ ਦਾ ਛੱਲਾ ਪਾ ਕੇ ਚੱਲੇ ਸੀ ਬਾਬਾ ਜੀ। ਉਹ ਛੱਲਾ ਤੇ ਬੜਾ ਖੂਬਸੂਰਤ ਸੁਣਾ ਦਿੱਤਾ। ਗੱਲ ਪੂਰੀ ਕਰੀਏ। ਗੱਲ ਹੀ ਭੁੱਲ ਗਿਆ, ਜਦੋਂ ਖਿੱਚ ਕੇ ਛੜੇ ਨੇ ਅੱਖ ਮਾਰੀ, ਦਾਲ ਵਿੱਚ ਨੂਣ ਭੁੱਲ ਗਈ। ਗੱਲ ਭੁੱਲ ਗਿਆ। ਗੱਲ ਭੁੱਲਿਆ ਨਹੀਂ, ਗੱਲ ਕੀ ਕਰਦਾ ਸੀ? ਬੇਟੀ ਜਦੋਂ ਪੈਦਾ ਹੁੰਦੀ ਆ, ਉਹ ਆਪ ਨਹੀਂ ਆਉਂਦੀ, ਖੁਦਾ ਦੇ ਘਰੋਂ ਇੱਕ ਮੈਸੇਜ ਲੈ ਕੇ ਆਉਂਦੀ, ਇੱਕ ਪੈਗਾਮ ਲੈ ਕੇ ਆਉਂਦੀ ਆ। ਕੀ ਕਹਿੰਦੀ ਆਪਦੇ ਫਾਦਰ ਨੂੰ? ਵੈਸੇ ਉਹ ਬੋਲਦੀ ਨਹੀਂ ਹੁੰਦੀ, ਉਹਦੀ ਆਤਮਾ ਬੋਲਦੀ ਆ। ਪੈਦਾ ਹੋਇਆ ਬੱਚਾ ਥੋੜ੍ਹਾ ਬੋਲਦਾ। ਕਈਆਂ ਦੇ ਅੱਖਾਂ 'ਚ ਹੰਝੂ ਆ ਗਏ, ਮੈਨੂੰ ਲੱਗਦਾ ਮੇਰੀ ਵੀ ਲੋਈ ਕੰਡਿਆ ਗਈ। ਗੱਲ ਪੂਰੀ ਕਰਦਾ ਮੈਂ। ਬੇਟੀ ਜਦੋਂ ਪੈਦਾ ਹੁੰਦੀ ਆ, ਆਪਦੇ ਫਾਦਰ ਨੂੰ ਬੋਲਦੀ ਆ, ਉਹਦੀ ਰੂਹ ਬੋਲਦੀ ਹੁੰਦੀ ਵੀ ਅੱਬਾ ਜੀ, ਮੈਂ ਉਹੀ ਨਹੀਂ ਆਈ, ਮੈਂ ਉਹੀ ਨਹੀਂ ਆਈ, ਉਹ ਰਾਜੀ ਆ, ਮੈਂ ਤਾਂ ਆਈ ਆ। ਔਰ ਡੋਲੀ ਨਾ, ਆਪਦੇ ਬਾਪੂ ਨੂੰ ਕਹਿੰਦੀ, ਆਪਣੇ ਫਾਦਰ ਨੂੰ ਕਹਿੰਦੀ। ਸ਼ੁਕਰੀਆ, ਇਸ ਮੰਚ ਵੱਲੋਂ ਇਨਾਮ ਮਿਲ ਰਿਹਾ, ਬਹੁਤ ਬਹੁਤ ਧੰਨਵਾਦ ਕੋਚ ਸਾਹਿਬ ਔਰ ਸਾਡੇ ਬਜਿੰਦਰ ਬਾਈ ਜੀ, ਬਘੌਰ ਵਾਲੀ ਫੈਮਿਲੀ, thank you. ਤੇਤੋਂ ਥੋੜ੍ਹਾ ਲੈਣੇ ਆ, ਤੈਨੂੰ ਤਾਂ ਦੇਣੇ ਨੇ, ਤੇਤੋਂ ਨਹੀਂ ਲੈਣੇ। ਉਹ ਕਹਿੰਦੀ, ਅੱਬਾ ਜੀ, ਮੈਂ ਉਹੀ ਨਹੀਂ ਆਈ, ਉਹ ਰਾਜੀ ਆ, ਮੈਂ ਤਾਂ ਆਈ ਆ, ਔਰ ਮੈਂ ਆਪਣਾ ਰਿਜ਼ਕ ਲਿਖਾ ਕੇ ਲੈ ਕੇ ਆਈ ਹੋਈ ਆ। ਡੋਲ ਨਾ, ਤੇਰੇ ਤੇ ਵਜਨ ਨਹੀਂ ਬਣਦੀ। ਮੈਂ ਆਪਣਾ ਰਿਜ਼ਕ ਲਿਖਾ ਕੇ ਲੈ ਕੇ ਆਈ ਹਾਂ। ਉਹ ਹੁੰਦੀਆਂ ਨੇ ਧੀਆਂ। ਤਾੜੀ ਹੋਵੇ ਇਹਨਾਂ ਦੇ ਨਾਮ। ਐ ਨਾ ਬੈਠੋ ਪਲੀਜ਼। ਬਟਾਲਵੀ ਸਾਹਿਬ ਦਾ ਟਾਈਮ ਹੋ ਗਿਆ ਵੈਸੇ, ਹਨਾ ਪਵਨ? ਬਟਾਲਵੀ ਸਾਹਿਬ ਦਾ ਟਾਈਮ ਹੋ ਗਿਆ, ਬੁਲਾਉਂਦੇ ਆ, ਪਰ ਉਦੋਂ ਪਹਿਲਾਂ ਹਰਪ੍ਰੀਤ ਵਾਂਗੜ ਜੀ।